ਤਕਰੀਬਨ ਰਾਤ ਦੇ ਇੱਕ ਡੇਢ ਕੁ ਵਜੇ ਚਾਦਰਾਂ ਤੇ ਬਹੁਤ ਜ਼ਿਆਦਾ ਖੜਕਾ ਹੋਇਆ। ਜਦੋਂ ਬਾਹਰ ਆ ਕੇ ਦੇਖਿਆ ਤਾਂ ਮਤਲਬ ਗੋਲਾਬਾਰੀ ਇੰਨੀ ਕੁ ਜ਼ਬਰਦਸਤ ਹੋ ਰਹੀ ਸੀ।
ਵੀ ਕਹਿੰਦੇ ਆ ਨਾ ਜਿਹਨੂੰ ਵੀ ਬੱਲ ਪਰ ਟਕਾ ਕੇ ਵੱਜਦੇ ਆ, ਉਵੇਂ ਵੱਜੇ।
ਹਾਂ, ਬਾਕੀ ਤੁਸੀਂ ਕਲਿੱਪ ਦੇਖੀ ਹੀ ਹੈ, ਪਿੰਡ ਰਜਿੰਦਰਗੜ੍ਹ ਦੀ ਵੀਡੀਓ ਸ਼ੂਟ ਕਰ ਰਿਹਾ ਜੀ ਮੈਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਫਤਿਹਗੜ੍ਹ ਸਾਹਿਬ ਦੇ ਕੁਛ ਕੁ ਏਰੀਏ ਦੇ ਵਿੱਚ ਬਚਾਓ ਵੀ ਹੈ, ਚਲੋ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਾਓ ਰੱਖਿਆ। ਤੇ ਬਾਕੀ ਹੁਣ ਬਸ ਇਹੀ ਅਰਦਾਸ ਹੈ ਵੀ ਦੇ ਦੇਵੇ ਪੰਦਰਾਂ ਕੁ ਦਿਨ ਹੋਰ, ਇੰਨੀ ਕੁ ਗੇਮ ਹੈ। ਤੇ ਹੁਣ ਮੋਟਰ ਵੱਲ ਨੂੰ ਆਏ ਵੇ ਆ, ਨੁਕਸਾਨ ਦੀ ਗੱਲ ਕਰਦੇ ਹਾਂ। ਖੈਰ ਨੁਕਸਾਨ ਕਿੰਨਾ ਕੁ ਹੋਇਆ, ਹਵਾ ਚੱਲ ਰਹੀ ਹੈ ਬਹੁਤ। ਦੇਖੋ ਹੁਣ ਕੁਦਰਤ ਦੇ ਆਪਾਂ ਰੰਗ ਰੰਗ ਦੀ ਗੱਲ ਕਰੀਏ, ਰਾਤ ਕੀ ਮਾਹੌਲ ਤਾਂ ਤੇ ਹੁਣ ਦੇਖੋ
ਪੂਰੀ ਤੇਜ਼ ਹਵਾ ਚੱਲ ਰਹੀ।
ਹੁਣ ਕੀ ਮਾਹੌਲ ਹੋਇਆ ਵਾ।
ਆ ਦੇਖ, ਆ ਦੇਖ,
ਹੂੰ ਹੂੰ
ਆ ਦੇਖ, ਸੱਤ ਤੋਂ ਅੱਠ ਅੱਠ ਦਾਣੇ ਬੱਲ ਪਿੱਛੇ ਭੂਰ ਭੂਰ ਰੱਖਤੇ।
ਮੈਂ ਇੱਕ ਗੱਲ ਹੋਰ ਵੀ ਤੇਰੇ ਨਾਲ ਗੋਗੀ ਦੱਸਦਾ ਇਹਦੀ, ਮੰਨ ਲਾ ਹੁਣ ਫਿਲਹਾਲ ਆਪਾਂ ਨੂੰ ਦਿਖ ਨਹੀਂ ਰਹੀਆਂ।
ਆ ਦੇਖ,
ਹਾਂ, ਆਹ ਵੱਲ ਦੇਖ।
ਆ ਦੇਖ, ਆ ਦੇਖ, ਜਮਾ ਹੀ ਤੋੜਤੀ ਦੇਖ, ਖਾਲੀ ਜੀ ਉਹ ਕਰਤੀ। ਇੱਕਣਾ ਨੁਕਸਾਨ ਹੁੰਦਾ ਹੈ।
ਹਾਂ, ਫਿਲਹਾਲ ਆਪਾਂ ਨੂੰ ਇਹਦਾ ਫੀਲ ਨਹੀਂ ਹੋਣਾ ਕਿਉਂਕਿ ਬੱਲ ਨੂੰ ਇੰਨਾ ਕੁਝ ਪਤਾ ਨਹੀਂ ਲੱਗ ਰਿਹਾ, ਪਰ ਇਹਦਾ ਆਪਾਂ ਨੂੰ ਜਦੋਂ ਇਹਨੇ ਪੱਕਣਾ ਹੈ,
ਆ ਥੱਲੇ ਤੋਂ ਚੱਕੀ ਆ ਮੈਂ ਹੁਣ।
ਹਾਂ ਜਦੋਂ ਇਹਨੇ ਪੱਕਣਾ ਹੈ, ਪੱਕੇ ਤੇ ਜਦੋਂ ਅੱਧ ਬਰਿੰਡੇ 'ਚ ਹੋਣਾ, ਹੁਣ ਜਿਹੜੇ ਦਾਣੇ ਹਿੱਲ ਗਏ, ਮਤਲਬ ਗੋਲਿਆਂ ਨਾਲ ਹਿੱਲ ਗਏ, ਉਹ ਉਹ ਤਾਂ ਜਾਣਾ ਛੇਤੀ, ਮਤਲਬ ਉਹਨਾਂ ਨੇ ਪੀਲੇ ਹੋ ਜਾਣਾ। ਹੁਣ ਰਿਜ਼ਲਟ ਹਲੇ ਨਹੀਂ ਪਤਾ ਲੱਗਣਾ ਗੋਗੀ, ਇਹਦਾ ਰਿਜ਼ਲਟ ਰੱਖਣਾ।
ਰਿਜ਼ਲਟ ਪਤਾ ਨਹੀਂ, ਦੇਖ ਉਹ ਦੇ ਥੱਲੇ ਪਤਾ ਲੱਗ ਰਿਹਾ ਰਿਜ਼ਲਟ ਵੀ ਕਿੰਨਾ ਕੁ ਦਾਣਾ ਥੱਲੇ ਗਿਰ ਗਿਆ।
ਹੂੰ
ਉਹਦੇ ਤੈਨੂੰ ਵੀਡੀਓ 'ਚ ਦਿਖ ਰਿਹਾ ਨਾ ਕਿੰਨਾ ਕਿੰਨਾ ਦਾਣਾ ਟੁੱਟ ਟੁੱਟ ਕੇ ਥੱਲੇ ਗਿਰ ਗਿਆ। ਇਹ ਇਹ ਹੁਣ ਇਹ ਕਿਸੇ ਕੰਮ ਨਹੀਂ ਆਉਣਾ।
ਇੱਕ ਮਤਲਬ ਨੁਕਸਾਨ ਤਾਂ ਖੈਰ ਹੈਗਾ, ਤਿੰਨ ਤੋਂ ਚਾਰ ਕੁਇੰਟਲ ਤੱਕ ਦਾ ਹੈਗਾ ਕਿ ਦੋ ਤੋਂ ਤਿੰਨ ਤੱਕ ਦਾ ਹੈਗਾ?
ਨੁਕਸਾਨ ਤਾਂ ਹੈਗਾ, ਨੁਕਸਾਨ
ਦੋ ਕੁਇੰਟਲ ਤੱਕ ਦਾ ਤਾਂ ਘੱਟੋ ਘੱਟ ਹੈਗਾ, ਦੋ ਤੋਂ ਤਿੰਨ ਦਾ।
ਦੋ ਦੇ ਵਿੱਚ ਵਿੱਚ, ਦੋ ਤੋਂ ਤਿੰਨ ਦੇ ਵਿੱਚ
ਹਾਲੇ ਸਿਰਫ ਆਈਡੀਆ ਜਾਂ ਕੱਲਾ, ਹਾਲੇ ਤਾਂ ਜਿਉਂ ਜਿਉਂ ਇਹਨੇ ਰੰਗ ਵੱਟਣਾ ਉਦੋਂ ਜ਼ਿਆਦਾ ਪਤਾ ਲੱਗਣਾ
ਇਹ ਫੇਰ ਫੇਰ ਪਤਾ ਲੱਗਣਾ ਵੀ ਕਿਹਨੇ ਮਾਜੂ ਬਣਨਾ, ਕਿਹਨੇ ਕਿਆ ਬਣਨਾ।
ਕਿਆ ਬਣਨਾ। ਹਾਂ, ਹਾਲੇ ਵੀ ਮਤਲਬ ਦਾਣਾ ਜਿਹੜਾ ਥਨੀਚੇ ਵਾਲੀ ਗੱਠ ਚ ਹਾਲੇ ਪ੍ਰੋਪਰ ਬਣਿਆ ਨਹੀਂ ਹੈਗਾ।
ਹਾਂ, ਉਹ ਦਾਣੇ ਹੁਣ ਦੇਖ ਦਾਣੇ ਦਾ ਸਾਈਜ਼ ਆ ਬਣਿਆ ਵਾ, ਤਾਂ ਤੁਹਾਨੂੰ ਮੈਂ ਭੋਰ ਕੇ ਦਿਖਾਉਣਾ। ਦਾਣੇ ਦਾ ਆਹ ਸਾਈਜ਼ ਬਣਿਆ ਹੋਇਆ।
ਹਾਂ,
ਇਹ ਇਹ ਸਾਈਜ਼ ਨੇ ਬਸ ਸਿਰਫ ਹੁਣ ਪੱਕਣ ਦੇ ਹਾਲਾਤ ਭਰੇ ਤਾਂ ਦਾਣਾ।
ਇਹਨੇ ਹੁਣ ਸੁੱਕ ਜਾਣਾ, ਇਹਨੇ ਮਾਜੂ ਬਣ ਜਾਣਾ ਫਿਰ।
ਹੁਣ ਇਹ ਇਹ ਟੁੱਟਿਆ ਬਈ, ਇਹ ਇਹ ਥੱਲੇ ਗਿਰ ਗਿਆ, ਇਹਨੇ ਇੱਕੜੇ ਹੀ ਸੁੱਕ ਜਾਣਾ ਬਸ।
ਨਹੀਂ, ਜਿਹੜਾ ਮਤਲਬ ਬੱਲ ਪਰ ਵੀ ਲੰਕ ਰਿਹਾ ਜਿਹੜਾ ਇਹ
ਹਾਂ ਹਾਂ, ਇਹ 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 ਸੁੱਕਣਾ ਹੀ ਸੁੱਕਣਾ ਦਾਣਾ।
ਇਹ ਤਾਂ ਜਦ ਇਹਦੀ ਗਰੋਥ ਰੁਕ ਜਾਣੀ ਹੈ, ਇਹਨੇ ਤਾਂ ਫਿਰ ਮਾਜੂ ਬਣ ਜਾਣਾ ਨਾ।
ਆਹ ਦੇਖ, ਆਹ ਆਹ ਸਾਈਜ਼ ਆ ਦਾਣੇ ਦਾ,
ਦੇਖ ਦਾਣਾ ਦੇ ਕਿਆ ਟੌਪ ਦਾ
ਆਹ ਸਾਈਜ਼ ਤਾਂ ਦਾਣੇ ਦਾ।
ਪੱਲਾ। ਮੈਂ ਕਹਿੰਦਾ ਯਾਰ ਤੁਸੀਂ
ਜਿਹੜੇ ਹਿਸਾਬ ਨਾਲ ਐਤਕੀ ਠੰਡ ਪੈ ਰਹੀ ਸੀ, ਮੈਨੂੰ ਤਾਂ ਐਂ ਲੱਗਦਾ ਤਾ ਵੀ ਝਾੜ। ਆ ਦੇਖ, ਆਹ ਦੇ ਬੱਲ ਅੱਗੇ ਕਿਆ ਛੱਡਿਆ ਬੱਲ ਚ, ਇਹਦੇ ਚ ਕੁਝ ਵੀ ਨਹੀਂ।
ਹਾਂ ਦੇਖ, ਬਿਲਕੁਲ। ਖੈਰ ਨੁਕਸਾਨ ਬਈ ਬਹੁਤ ਬਹੁਤ ਹੋਇਆ ਵੀ ਹੈ, ਬਹੁਤ ਪਾਸੇ ਤਾਂ ਐਸੀ ਸਿਚੁਏਸ਼ਨ ਕਰਤੀ ਅੰਮਣ ਮਿੱਤਾ ਪਾਣੀ ਖੜਾਤਾ ਕਣਕਾਂ ਦੇ ਵਿੱਚ। ਮੈਂ ਸਵੇਰੇ ਵੀਡੀਓ ਦੇਖੀਆਂ ਨੇ, ਵੀਡੀਓ ਦੇਖ ਕੇ ਬੜਾ ਮਨ ਹੋਲਿਆ।
ਜਿਹੜੀ ਮੇਨ ਆ ਜਾਂਦੀ ਹੈ, ਇਹੀ ਚੀਜ਼ ਤੋਂ ਜੱਟ ਡਰਦਾ ਹੈ।
ਹਾਂ,
ਦੇਖ ਲਓ ਹੁਣ ਪੱਕੀ ਫਸਲ ਤੇ ਸਾਲਾ ਦਿਲ ਵੀ ਨਹੀਂ ਲੱਗਦਾ ਹੈ ਵੀ ਨੁਕਸਾਨ ਦੇ।
ਪੰਦਰਾਂ ਕੁ ਮਿੰਟ ਗੋਲੇ ਪਏ ਆ, ਮੈਂ ਗੇਟ ਤੋਂ ਹਿੱਲਿਆ ਨਹੀਂ ਇੱਕ ਇੰਚ ਵੀ। ਮਤਲਬ ਜਾਣ ਨੂੰ ਅੰਦਰ ਦਿਲ ਵੀ ਕਿਵੇਂ ਕਰ ਜੂਗਾ ਨਾ, ਜਦੋਂ ਇੰਨਾ ਕਹਿਰ ਆ ਜਿਹੜਾ ਉਹ ਬੀਤ ਰਿਹਾ ਹੁੰਦਾ।
ਸਾਰੇ ਸਾਰੇ ਖੇਤ 'ਚ ਸਾਰੇ ਖੇਤ 'ਚ ਬੱਲ ਬੱਲ ਗਿਰੀ ਪਈ ਆ ਸਾਰੇ।
ਮੈਂ ਨਹੀਂ ਜਣੀ ਸਾਡਾ ਸਾਰੇ ਹੀ ਪਿੰਡ ਜਦੋਂ ਮੀਂਹ ਹਟਿਆ ਅਸੀਂ ਬਾਹਰ ਆ ਕੇ, ਮਤਲਬ ਘਰ ਤੋਂ ਕਿ ਕਿੱਲੇ ਦੀ ਬਾਟ ਤੇ ਆ ਕੇ ਖੇਤ ਸ਼ੁਰੂ ਹੋ ਜਾਂਦੇ ਆ ਪਿੰਡ ਦੇ। ਜਦੋਂ ਉੱਥੇ ਦੇਖਣਾ ਤਾਂ ਤਕਰੀਬਨ ਬਹੁਤ ਫਿਰਦੇ ਸੀ ਨਾਲ ਦੇ ਸਾਡੇ ਸਾਰੇ। ਸਭ ਨੂੰ ਫਿਕਰ ਹੁੰਦਾ ਕਿਉਂਕਿ ਕਿੰਨੇ ਅਰਮਾਨ ਹੁੰਦੇ ਹਨ ਫਸਲਬਾੜੀ ਨਾਲ।
ਛੇ ਮਹੀਨੇ ਪਾਲੀ ਵੀ ਆ ਯਾਰ, ਹਰੇਕ ਨੂੰ ਐ ਹੋ ਜਾਂਦਾ ਵੀ ਮੇਰਾ ਬਣੇ ਕੁਛ
ਹੂੰ ਤੇ ਬਾਕੀ ਕਿਰਪਾ ਵੀ ਰਹੀ ਹੈ ਫਿਲਹਾਲ, ਜਿਹੜਾ ਦਸ ਕੁ ਮਿੰਟ ਲਾ ਗਿਆ ਬਸ ਹੋਰ ਨਾ ਆਵੇ, ਜਣੀ ਕਹਿਰ ਬਹੁਤ ਜ਼ਿਆਦਾ ਹੋ ਚੱਲਿਆ ਸੀ। ਬਚਾਓ ਰਿਹਾ। ਕਈ ਇਲਾਕਿਆਂ 'ਚ ਤਾਂ ਪਾਣੀ ਇੰਨਾ ਖੜਾਤਾ ਵੀ ਉੱਥੇ ਕਣਕਾਂ ਬਿਲਕੁਲ ਹੀ ਡੈਮੇਜ ਹੀ ਕਰਦੀਆਂ ਹਨਾ, ਤੇ ਉਹ ਖੈਰ ਬਹੁਤ ਜ਼ਿਆਦਾ ਨੁਕਸਾਨ ਹੈ।
ਨਾ। ਹਰੀਆਂ ਬੱਲਾਂ ਦੀ ਵੀ ਹੋ
ਪਿਛਲੀ ਵਾਰ ਜਿਹੜਾ ਹੋਇਆ ਤਾਂ ਉਹ ਬੱਸੀ ਸਾਈਡ ਏਰੀਆ 'ਚ ਨੂੰ ਉੱਧਰ ਨੂੰ ਕਰ ਗਿਆ ਤਾਂ ਕਹਿਰ।
ਐਤਕੀ ਆਪਾਂ ਜਦ ਤੂੜੀ ਗੇਰ ਰਹੇ ਤੇ ਚੰਡੀਗੜ੍ਹ ਚ ਜਦ ਉਹ ਸੀਡ ਜਾਂ ਬਣਨਾ ਸ਼ੁਰੂ ਹੁੰਦਾ ਨਾ, ਉਹ ਜਦ ਬੱਲਾਂ ਪਰ ਦਾਣਾ ਪਿਆ ਤਾਂ ਉਹ ਸੁੱਕੀਆਂ ਤੀਆਂ ਕਣਕਾਂ।
ਹਾਂ, ਸੁੱਕੀਆਂ ਤੀਆਂ ਕਣਕਾਂ। ਤੇ ਬਾਕੀ ਹੁਣ ਮੌਸਮ ਠੀਕ ਦਿਖਾ ਰਿਹਾ ਫਿਲਹਾਲ ਤਾਂ, ਇੰਨਾ ਤਾਂ ਦਿਖਾਇਆ ਵਾ ਨਹੀਂ ਤਾਂ ਜਿੰਨਾ ਕਰ ਗਿਆ ਪ੍ਰੋਗਰਾਮ ਇਹ। ਸਿਰਫ ਤੀਹ ਤੋਂ ਚਾਲੀ ਪਰਸੈਂਟ ਦਿਖਾਇਆ ਵਾ, ਤਾਂ ਉਹ ਵੀ ਦਿਖਾਇਆ ਵਾ ਤਾਂ ਵੀ ਸਵੇਰੇ ਪੰਜ ਛੇ ਵਜੇ ਪੈਣਾ, ਤੇ ਦੇਖ ਲਓ ਵੀ ਤੁਸੀਂ ਇਹ ਰਾਤ ਇੱਕ ਡੇਢ ਵਜੇ ਉਹ ਗੜਬੜ ਜੀ ਕਰ ਗਿਆ।
ਹਰੇਕ ਖੇਤ ਕਿਵੇਂ ਦਾਣੇ ਥੱਲੇ ਦਿਖ ਰਹੇ ਆਪਾਂ ਨੂੰ, ਇੱਕਣਾ ਥੋੜੀ ਦਿਖਣੇ ਚਾਹੀਦੇ।
ਹੂੰ ਚਲੋ ਪੰਜ ਸੱਤ ਕਿੱਲਿਆਂ ਦੀ ਦੂਰੀ ਤੇ ਪਿੰਡ ਹੈ ਸਾਡਾ ਖੇਤਾਂ ਤੋਂ, ਤੇ ਫਰਕ ਹੈ ਖੁਸ਼ਪ੍ਰੀਤ ਇੱਧਰ ਨੂੰ ਗੋਲਿਆਂ ਦਾ।
ਫਰਕ ਆ ਇੱਧਰ ਨਹੀਂ ਬਰਸੀਨ ਟੁੱਟਿਆ ਵਾ।
ਹਾਂ, ਇੱਧਰ ਨੂੰ ਕਣਕਾਂ 'ਚ ਵੀ ਹੈ ਨਹੀਂ ਕੁਛ। ਉਹ ਪਿੰਡ ਦਾ ਪਹਿਲਾ ਕਿੱਲਾ ਦਿਖਾਇਆ ਸੀ, ਉੱਥੇ ਥੋੜਾ ਨੁਕਸਾਨ ਹੋਇਆ, ਪਿੰਡ ਦੇ ਪਰਾਂ ਨੂੰ ਥੋੜਾ ਜਿਹਾ ਹੋਇਆ ਵਾ ਜ਼ਿਆਦਾ, ਉਧਰ ਨੂੰ ਪਾਰ ਪਾਰ ਕਰੀ ਨੂੰ ਜ਼ਿਆਦਾ ਹੋਊਗਾ।
ਪਿੰਡ ਦਾ ਇੱਧਰਲਾ ਪਾਸਾ ਛੱਡਤਾ, ਇੱਧਰਲਾ ਪਾਸਾ ਛੱਡਤਾ ਪਰ
ਹੂੰ ਇੱਧਰ ਨੂੰ ਹਾਂ ਇਹ ਥੋੜਾ ਜਿਹਾ ਆ ਚੜਦਾ ਆ ਗਿਆ ਇੱਧਰ ਨੂੰ ਥੋੜਾ ਜਿਹਾ ਤਿਰਛਾ ਜਿਹਾ, ਇੱਧਰ ਨੂੰ ਘੱਟ ਕਰਿਆ ਨੁਕਸਾਨ। ਖੈਰ ਬਾਕੀ ਠੀਕ ਹੈ, ਬਹੁਤਾ ਜ਼ਿਆਦਾ ਵੀ ਨਹੀਂ ਫਿਲਹਾਲ। ਉਧਰ ਨੂੰ ਪਾਰ ਕਰੀ ਜ਼ਿਆਦਾ ਹੋਊਗਾ। ਹੂੰ ਹੂੰ ਸਪਰੇ ਕੀ
ਮੱਕੀ ਵੀ ਉਧਰ ਕਰਕੇ ਤਾਂ ਸਪਰੇ ਸਪਰੇ ਪਾ ਕੇ ਗਿਆ ਤਾਂ ਦੇਖ ਲਓ ਹੈਗੀ ਹਰੀ।
ਹੂੰ ਕਵਾੜ ਹੋ ਗਿਆ ਨਾ ਵਿੱਚ ਢੀਲਾ ਵਾ।
ਕਬਾੜ ਦਾ ਹੁਣ ਇਹਦਾ ਚੱਕ ਲੈਣਾ, ਕਬਾੜ ਦੇ ਵੀ ਲਿਆਂਦੀ ਪਈ ਆ ਬਸ ਇੱਕ ਕਿਸੇ
ਪਹਿਲਾ ਪਾਣੀ ਆਪਣਾ ਲੇਟ ਹੋ ਗਿਆ ਤਾਂ ਉਹਨੇ ਥੋੜੀ ਜਿਹੀ ਗੜਬੜ ਕਰ।
ਹਾਂ, ਉਹਦੇ ਕਰਕੇ ਲੇਟ ਹੋਈ। ਉਹ ਇੱਕ ਨਾ ਆਪਣੇ ਕੰਡ ਜੰਮ ਗਈ ਦੀ ਘਾਟਾ ਹੈ ਪਹਿਲਾ ਸਾਲ ਆ ਨਾ ਆਪਣਾ ਤਜਰਬਾ, ਹੌਲੀ ਹੌਲੀ ਪਤਾ ਲੱਗੂਗਾ ਮਾੜਾ ਪਤਾ ਸ਼ੇਅਰ ਕਰਕੇ।
ਹੂੰ ਚਲੋ ਠੀਕ ਹੈ ਜੀ, ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਕਿੰਨਾ ਕੁ ਮੀਂਹ ਪਿਆ।
ਖੇਤ ਦਿਖਾ ਦਈਏ ਇੱਕ।
ਹਾਂ, ਮੀਂਹ ਕਿੰਨਾ ਕੁ ਪਿਆ ਤੇ ਗੋਲਾਬਾਰੀ ਜਿਹੜੀ ਉਹ ਕਿੱਥੇ ਕਿੱਥੇ ਹੋਈ ਆ, ਸੋ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਸਾਨੂੰ। ਸਾਡੇ ਤਾਂ ਪਿੰਡ ਦੇ ਵਿੱਚ ਜਾਣੀ ਦਸ ਕੁ ਮਿੰਟ ਲਾ ਕੇ ਗਿਆ, ਪਰ ਅਖੀਰਲੇ ਜਿਹੜੇ ਦੋ ਮਿੰਟ ਤੇ ਉਹਦੇ 'ਚ ਤਾਂ ਫਿਰ ਪੂਰਾ ਐਨ ਖੜਕਾ ਹੋਇਆ ਪੂਰਾ, ਕੈੜੇ ਕੈੜੇ ਜਿਹੇ ਹੁੰਦੇ ਜਿਹੜੇ ਪੂਰੇ, ਔਰ ਸਾਈਜ਼ ਵੀ ਬਹੁਤ ਵੱਡੇ ਸੀ।
ਇੱਧਰਾਂ ਨੂੰ ਘੱਟ ਆ ਕਿਉਂਕਿ ਨਹੀਂ ਇੱਧਰ ਪਿੰਡ ਪਿੰਡ ਕਿਹੜੇ ਨੂੰ ਜ਼ਿਆਦਾ ਆਪਣੇ ਥੋੜਾ ਜਿਹਾ। ਬਾਕੀ ਬੀਜ ਵੀ ਬਹੁਤ ਦੇਖੀ ਤੂੰ ਮੈਟਰ ਕਰਨਗੇ ਇਹ ਚੀਜ਼ਾਂ ਦੇ ਵਿੱਚ। ਕਈ ਬੀਜਾਂ 'ਚ ਜ਼ਿਆਦਾ ਨੁਕਸਾਨ ਹੈ, ਕਈ ਬੀਜਾਂ 'ਚ ਘੱਟ ਨੁਕਸਾਨ ਹੈ।
ਇੱਕ ਹੋਰ ਗੱਲ ਤੈਨੂੰ ਦੱਸ ਦਿੰਦਾ, ਜਿਹੜੀ ਜ਼ਿਆਦਾ ਪੱਕ ਗਈ ਉਹ ਜ਼ਿਆਦਾ ਝੜੀ ਉਹ।
ਜਿਹੜੀ ਜ਼ਿਆਦਾ ਪੱਕ ਗਈ ਹੈ ਨਾ।
ਹਾਂ, ਉਹ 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 ਛੱਟਣ ਲੱਗ ਜਾਂਦੀ ਹੈ ਨਾ ਫਿਰ ਉਹ ਮੱਖੀ ਛੱਡਣ ਲੱਗ ਜਾਂਦੀ ਆ।
ਹਾਂ
ਹੁਣ ਇਹ ਮੱਖੀ ਚੜੀ ਵੀ ਆ ਨਾਲ ਹਜੇ।
ਹਾਂ ਜਿਹੜੀ ਵੀ ਹਾਂ। ਚਲੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਠੀਕ ਹੈ, ਓਕੇ ਜੀ, ਸਤਿ ਸ੍ਰੀ ਅਕਾਲ।